ਕਾਰਵਾਈ ਕੀਤੀ ਜਾਵੇ, ਜਿਹੜੀ ਸਜ਼ਾ ਦੇਣੀ ਹੈ ਨਿਹੰਗਾ ਸਿੰਘਾਂ ਵਾਲੀ ਸਜ਼ਾ ਦਿੱਤੀ ਜਾਵੇ। ਇਹਦੀਆਂ ਦੋਨੇ ਗੁੱਟ ਵੱਢ ਦੇਣੇ ਜਾਂ ਚਾਹੀਦੇ ਜਿਹੜੇ ਹੱਥਾਂ ਨਾਲ ਗੋਲੀਆਂ ਚਲਾਈ। ਵੀ ਪਾਕਿਸਤਾਨ ਵਾਲੇ ਬੰਦੇ ਬਣ ਜਾਓ। ਤੁਸੀਂ ਤਾਂ ਕਹਿੰਦੇ ਹੋ ਨਾ ਵੀ ਸਾਡਾ ਪਾਣੀ ਬੰਦ ਕੀਤਾ, ਵੀ ਅਸੀਂ ਤੁਹਾਨੂੰ ਖੂਨ ਦੀ ਨਦੀ ਵਗਾ ਕੇ ਦਿਖਾ ਦਾਂਗੇ। ਉਹ ਤੁਸੀਂ ਖੂਨ ਦੀ ਨਦੀ ਕੀ ਵਗਾਉਣੀ ਆ? ਸਾਡੇ ਬੱਚੇ ਨਿੱਕੇ ਨਿੱਕੇ ਦਸ ਦਸ ਸਾਲ ਦੇ ਤੁਹਾਡੇ ਵੱਲ ਨੂੰ ਮੂਤ ਕਰਨ ਲੱਗ ਜਾਣ ਨਾ, ਤੇ ਵੈਸੇ ਹੀ ਰੋੜ ਕੇ ਲੈ ਜਾਏ ਤੁਹਾਡਾ ਪਾਕਿਸਤਾਨ, ਸਮਝਿਆ ਨਾ? ਤੇ ਗੱਲ ਯਾਦ ਰੱਖਿਓ।
ਇਹੋ ਜਿਹਾ ਪ੍ਰਧਾਨ ਮੰਤਰੀ ਕਿਸੇ ਦੇਸ਼ ਨੂੰ ਨਾ ਮਿਲੇ ਜਿਹੜਾ ਅੱਤਵਾਦੀਆਂ ਦੀ ਸਪੋਰਟ ਕਰ ਰਿਹਾ। ਪ੍ਰਧਾਨ ਮੰਤਰੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਕਿ ਆਪਣੇ ਦੇਸ਼ ਦੇ ਅੱਤਵਾਦੀਆਂ ਦੀ ਸਪੋਰਟ ਕਰ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਰਹੇ ਹੋ ਤੁਸੀਂ ਅਮੇਜ਼ਿੰਗ ਟੀਵੀ ਚੈਨਲ। ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਗੋਲੀਆਂ ਚਲਾਤੀਆਂ ਸੀ ਕੁਛ, ਉੱਥੇ ਕਾਫੀ ਸ਼ੋਰ ਸ਼ਰਾਬਾ ਹੋਇਆ ਸੀ ਤੇ ਜਗ੍ਹਾ ਜਗ੍ਹਾ ਦੇ ਉੱਤੇ ਕੈਂਡਲ ਮਾਰਚ ਨਿਕਲਦੀ ਪਈ ਸੀ। ਸੋ ਅੱਜ ਅਸੀਂ ਨਿਹੰਗ ਬ- ਛਾਉਣੀ ਦੇ ਵਿੱਚ ਪਹੁੰਚੇ ਹਾਂ। ਸੋ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਸਾਡੇ ਅਮੇਜ਼ਿੰਗ ਟੀਵੀ ਚੈਨਲ ਦੇ। ਬਾਬਾ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਜਿਹੜੇ ਅੱਤਵਾਦੀਆਂ ਨੇ ਉੱਥੇ ਕੁਝ ਲੋਕਾਂ ਨੂੰ ਮਾਰ ਦਿੱਤਾ ਹੋਇਆ ਸੀ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਜਿਨ੍ਹਾਂ ਦੀ ਰਹਿਨੁਮਾਈ 'ਚ ਅਸੀਂ ਚੱਲਦੇ ਹਾਂ ਜੀ।
ਤੇ ਰਾਜਾ
ਤੇ ਅੱਜ ਅਸੀਂ ਇੱਥੇ ਫੌਜ ਇਕੱਠੀ ਹੋਈ ਹੈ ਕਿਉਂਕਿ ਆਪ ਜੀ ਪੱਤਰਕਾਰਾਂ ਨੇ ਸਵਾਲ ਜਵਾਬ ਕਰਨੇ ਸੀ ਤੇ ਸਾਨੂੰ ਪਤਾ ਲੱਗਾ ਹੈ ਕਿ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਕਿ ਨਿਹੱਥੇ ਹਿੰਦੂ ਵੀਰਾਂ ਦੇ ਉੱਤੇ ਜਿਹੜਾ ਅੱਤਵਾਦੀਆਂ ਨੇ ਗੋਲੀਆਂ ਚਲਾਈਆਂ ਨੇ ਕਸ਼ਮੀਰ ਦੇ ਵਿੱਚ, ਇਹ ਬੜੀ ਮਾੜੀ ਘਟਨਾ ਹੋਈ ਹੈ। ਔਰ ਐਸੇ ਲੋਕ ਜਿਹੜੇ ਨੇ ਧਰਮ ਦੇ ਬਹੁਤ ਆੜ ਦੇ ਵਿੱਚ ਹੀ ਇਹੋ ਜਿਹੇ ਕੰਮ ਕਰਦੇ ਨੇ ਔਰ ਧਰਮ ਨੂੰ ਇਹ ਵਿੱਚ ਲੈਂਦੇ ਨੇ, ਆਪ ਧਰਮੀ ਨਹੀਂ ਹੁੰਦੇ, ਕਿਉਂਕਿ ਅੱਤਵਾਦੀਆਂ ਦਾ ਕੋਈ ਦੀਨ ਧਰਮ ਹੁੰਦਾ ਹੀ ਨਹੀਂ ਹੈ। ਜੇ ਧਰਮੀ ਹੋਣ ਤੇ ਧਰਮ ਤੇ ਸਿਖਾਉਂਦਾ ਹੀ ਨਹੀਂ, ਮਜ਼ਹਬ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਕਰਨਾ।
ਕਰਨਾ।
ਤੇ ਇਸ ਕਰਕੇ ਅਸੀਂ ਆਪਣੇ ਭਰਾਵਾਂ ਲਈ ਸਦਾ ਖੜੇ ਆ, ਸਦਾ ਖੜਾਂਗੇ। ਤੇ ਇਹ ਜਿਹੜੇ ਲੋਕ ਨੇ ਅੱਤਵਾਦ ਲੋਕ ਜਿਹੜੇ ਫੈਲਾਉਂਦੇ ਨੇ, ਇਹਨਾਂ ਦੀ ਸਪੋਰਟ ਨਹੀਂ ਕਰਨੀ ਚਾਹੀਦੀ। ਅਸੀਂ ਬੜੀ ਮਾੜੀ ਘਟਨਾ ਦੀ ਨਿੰਦਾ ਕਰਦੇ ਹਾਂ ਕਿਉਂਕਿ ਜਿਹੜਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਹੈ ਉਹ ਖੁਦ ਬਿਆਨ ਦੇ ਰਿਹਾ ਹੈ ਕਿ ਜੇ ਤੁਸੀਂ ਸਾਡਾ ਜਲ ਰੋਕਿਆ ਜਾਂ ਜੇ ਤੁਸੀਂ ਸਾਡੇ ਤੇ ਕਾਰਵਾਈ ਕਰੋਗੇ, ਅਸੀਂ ਤੁਹਾਡੇ ਤੇ ਕਾਰਵਾਈਆਂ ਕਰਾਂਗੇ। ਜਿਹੜਾ ਤੁਸੀਂ ਨਦੀ ਸਾਡੀ ਰੋਕੋਗੇ ਜਲ ਵਾਲੀ, ਉਹਨੂੰ ਅਸੀਂ ਖੂਨ ਦੇ ਨਾਲ ਭਰ ਦਿਆਂਗੇ। ਇੱਥੋਂ ਬਿਆਨ ਤੋਂ ਕੀ ਪਤਾ ਲੱਗਦਾ ਹੈ ਕਿ ਉੱਥੋਂ ਦਾ ਪ੍ਰਧਾਨ ਮੰਤਰੀ ਜਿਹੜਾ ਉਹ ਵੀ ਅੱਤਵਾਦੀਆਂ ਦੀ ਸਪੋਰਟ ਕਰ ਰਿਹਾ। ਤੇ ਇਹ ਮਾੜੀ ਘਟਨਾ ਦੀ ਗੱਲ ਹੈ। ਅਸੀਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦੇ ਹਾਂ ਆਪਣੇ ਦੇਸ਼ ਦੇ ਕਿ ਇਹੋ ਜਿਹੇ ਲੋਕਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਇਹੋ ਜਿਹੇ ਪ੍ਰਧਾਨ ਮੰਤਰੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਕਿ ਆਪਣੇ ਦੇਸ਼ ਦੇ ਅੱਤਵਾਦੀਆਂ ਦੀ ਸਪੋਰਟ ਕਰ ਰਿਹਾ। ਅਸੀਂ ਆਪਣੇ ਮੋਦੀ ਜੀ ਨੂੰ ਕਹਾਂਗੇ ਕਿ ਯੂ ਐਨ ਓ ਨਾਲ ਗੱਲ ਕਰਕੇ ਤੇ ਸਾਰੇ ਦੇਸ਼ਾਂ ਦੀ ਮੀਟਿੰਗ ਬੁਲਾ ਕੇ ਇਹੋ ਜਿਹੇ ਦੇਸ਼ ਨੂੰ ਅੱਤਵਾਦੀ ਘੋਸ਼ਿਤ ਕੀਤਾ ਜਾਵੇ, ਕਿਉਂਕਿ ਇਹ ਸਾਰੇ ਦੇਸ਼ਾਂ ਦੇ ਵਿੱਚ ਅੱਤਵਾਦ ਫੈਲਾ ਰਿਹਾ ਤੇ ਪਾਕਿਸਤਾਨ ਫੈਲਾ ਰਿਹਾ। ਅੱਜ ਸਾਡੇ ਹਿੰਦੂ ਭਰਾਵਾਂ ਤੇ ਗੋਲੀਆਂ ਚਲਾਈਆਂ ਨੇ, ਤੇ ਹਿੰਦੂਆਂ ਨੂੰ ਧਰਮ ਪੁੱਛ ਪੁੱਛ ਕੇ ਗੋਲੀਆਂ ਚਲਾਈਆਂ ਨੇ। ਕਿੱਡੀ ਮਾੜੀ ਗੱਲ ਹੈ।
ਬਾਬਾ ਜੀ ਬਾਬਾ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਉੱਥੇ ਅੱਤਵਾਦੀ ਹੈਗੇ ਸੀ ਤੇ ਉਹਨਾਂ ਨੇ ਨਿਹੱਤਿਆ, ਜਿਹੜੇ ਹਿੰਦੂ ਭਾਈਚਾਰਾ ਉੱਥੇ ਪਹੁੰਚਿਆ ਸੀ, ਹੋਰ ਵੀ ਸਾਰੇ ਘੁੰਮਣ ਗਏ ਸੀ, ਇੱਕ ਮੀਆਂ ਬੀਬੀ ਉੱਥੇ ਪਹੁੰਚੇ ਸੀ ਕਿ ਉਹ ਜਿਹੜਾ ਉਹਦਾ ਘਰ ਵਾਲਾ ਸੀ ਉੱਥੇ ਨੀਚੇ ਲੇਟਿਆ ਹੋਇਆ ਸੀ, ਫਿਰ ਉਹਦੀ ਹੈ ਇੱਕ ਉਹਦੀ ਵਾਈਫ ਜਿਹੜੀ ਸੀ ਉਹ ਇੱਕ ਇੱਕ ਤਰ੍ਹਾਂ ਦੀ ਚੁੱਪ ਕਰ ਗਈ ਹੋਈ ਸੀ ਤੇ ਇੰਨਾ ਉਹ ਰੋ ਰਹੀ ਸੀ, ਬੁਰਾ ਹਾਲ ਹੋਇਆ ਸੀ, ਤੇ ਉਹਦੇ ਵਾਸਤੇ ਕਿੱਦਾਂ ਲੱਗਦਾ ਹੈਗਾ? ਲੱਗਦਾ ਕਿੰਨੀ?
ਦੇਖੋ ਕਿੰਨੀ ਹਾਅ ਨਿਕਲੀ ਹੋਏਗੀ ਉਸ, ਹੈ ਨਾ।
ਜੀ
ਗਏ ਤਾਂ ਉਹ ਘੁੰਮਣ ਸੀਗੇ, ਇੱਕ ਉੱਥੇ ਪਿਕਨਿਕ ਮਨਾਉਣ ਜਾਂਦੇ ਨੇ ਲੋਕ, ਕਿਉਂਕਿ ਉਹ ਬਹੁਤ ਵਧੀਆ ਏਰੀਆ ਆ, ਬਹੁਤ ਸ਼ਾਂਤ ਏਰੀਆ ਆ, ਪਰ ਉਹਨਾਂ ਨੂੰ ਇਸ ਤਰ੍ਹਾਂ ਮੌਤ ਮਿਲੇਗੀ ਇਹ ਕਦੀ ਸੋਚਿਆ ਨਹੀਂ ਸੀ ਉਹਨਾਂ ਨੇ।
ਜੀ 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 ਥੋੜੀ ਦੇਰ ਥੋੜੀ ਦੇਰ ਵਿਆਹ ਨੂੰ ਹੱਲੇ ਹੋਏ ਸੀ ਦੇਖਿਆ ਜਾਵੇ।
ਹੁਣ ਉਹ ਪਤਨੀ, ਦੇਖੋ ਉਸ ਪਤਨੀ ਦੀ ਕੀ ਮਨਸ਼ਾ ਹੋਏਗੀ, ਸਾਰੀ ਜ਼ਿੰਦਗੀ ਵਾਸਤੇ ਉਹਨੂੰ ਰੰਡੇਪਾ ਕੱਟਣਾ ਪਏਗਾ, ਸਾਰੀ ਜ਼ਿੰਦਗੀ ਲਈ ਉਹ ਅੱਤਵਾਦੀਆਂ ਨੂੰ ਹਮੇਸ਼ਾ ਕੋਸਦੀ ਰਹੇਗੀ, ਰਹਿੰਦੀ ਦੁਨੀਆ ਤੱਕ ਅੱਤਵਾਦੀਆਂ ਨੂੰ ਕੋਸਦੀ ਰਹੇਗੀ ਜਦ ਤੱਕ ਉਹ ਰਹੇਗੀ ਜਿੰਦੀ।
ਜੀ ਹੂੰ ਹੂੰ ਜੀ
ਇਸ ਕਰਕੇ ਬਹੁਤ ਮਾੜਾ ਹੋਇਆ ਜੀ। ਉਹ ਦੇਖੀਆਂ ਨਹੀਂ ਸੀ ਜਾ ਰਹੀਆਂ ਬੀਬੀਆਂ ਰੋਂਦੀਆਂ ਹੋਈਆਂ, ਜਿਨ੍ਹਾਂ ਦੇ ਪਤੀ ਉੱਥੇ ਘੁੰਮਣ ਤੇ ਗਏ ਨੇ ਬੀਬੀਆਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਪਰ ਘਰੇ ਵਾਪਸ ਨਹੀਂ ਆਏ। ਇਸ ਕਰਕੇ ਬਹੁਤ ਮਾੜੀ ਨਿੰਦਣਯੋਗ ਘਟਨਾ ਹੋਈ ਹੈ। ਇਹੋ ਜਿਹਾ ਰੱਬ ਕਿਸੇ ਨਾਲ ਵੀ ਨਾ ਕਰੇ, ਪਰ ਅਸੀਂ ਕਹਿੰਦੇ ਇਹੋ ਜਿਹਾ ਪ੍ਰਧਾਨ ਮੰਤਰੀ ਕਿਸੇ ਦੇਸ਼ ਨੂੰ ਨਾ ਮਿਲੇ ਜਿਹੜਾ ਅੱਤਵਾਦੀਆਂ ਦੀ ਸਪੋਰਟ ਕਰ ਰਿਹਾ। ਦੇਖੋ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਖੁਦ ਸਪੋਰਟ ਕਰ ਰਿਹਾ ਹੈ, ਖੁਦ ਕਹਿ ਰਿਹਾ ਹੈ ਕਿ ਸਾਡੇ ਤੇ ਕਾਰਵਾਈ ਤੁਸੀਂ ਕਰੋਗੇ ਅਸੀਂ ਵੀ ਕਰਾਂਗੇ।
ਅੱਛਾ।
ਇਹ ਨਹੀਂ ਕਹਿ ਰਿਹਾ ਕਿ ਅੱਤਵਾਦੀਆਂ ਤੇ ਅਸੀਂ ਕਾਰਵਾਈ ਕਰਾਂਗੇ ਤਾਂ ਕਿ ਆਪਣੇ ਦੇਸ਼ ਦੇ ਦੋਨਾਂ ਦੇ ਮਾਹੌਲ ਖਰਾਬ ਨਾ ਹੋਣ। ਇੱਥੇ ਕਿੰਨਾ ਆਵਾਜਾਈ ਹੋ ਗਈ ਸੀਗੀ, ਕਿੰਨਾ ਵਪਾਰ ਚੱਲ ਰਿਹਾ ਸੀ, ਕਿੰਨੀ ਸਾਡੇ ਗੁਰਦੁਆਰਿਆਂ ਦੀ ਯਾਤਰਾ ਤੇ ਲੋਕ ਆ ਰਹੇ ਸੀ, ਸੰਗਤਾਂ ਜਾ ਰਹੀਆਂ ਸੀ, ਕਿੰਨਾ ਮਾਹੌਲ ਸ਼ਾਂਤ ਸੀਗਾ, ਪਰ ਇੱਕ ਚਾਰ ਅੱਤਵਾਦੀਆਂ ਨੇ ਆ ਕੇ ਤੇ ਕਿੰਨੇ ਅਠਾਈ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਬੜੀ ਮਾੜੀ ਕੰਮ ਹੋਇਆ ਆ, ਇਹ ਚੰਗਾ ਕੰਮ ਨਹੀਂ ਹੋਇਆ। ਇਹ ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ ਤੇ ਪੈਂਦੀਆਂ ਹੀ ਰਹਿਣਗੀਆਂ।
ਸੋ ਅਸੀਂ ਬਾਬਾ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਹੁਣ ਆਪਾਂ ਕੁਲਦੀਪ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਹੈਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਨਿੰਦਾ ਵਾਲੀ ਗੱਲ ਹੈਗੀ ਹੈ ਜਿਹੜਾ ਇੱਥੇ ਲੋਕ ਜਿਹੜੇ ਅੱਤਵਾਦੀਆਂ ਨੇ ਇੰਨੇ ਬੇਰਹਿਮੀ ਨਾਲ ਜਿਹੜਾ ਮਾਰਿਆ ਉਸ ਉਹਨਾਂ ਨੂੰ, ਤੇ ਦਿਲ ਨੂੰ ਇੱਕ ਛੂਹ ਜਾਣੀ ਛੂਹ ਜਾਣ ਵਾਲੀ ਗੱਲ ਹੈਗੀ ਹੈ, ਬੜਾ ਯਾਨੀ ਕਿ ਸਾਨੂੰ ਵੀ ਇੱਕ ਤਰ੍ਹਾਂ ਦਾ ਧੱਕਾ ਲੱਗਿਆ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਤੇ ਰਾਜਾ ਰਾਏ ਦੇ ਹੇਠ ਦੇ ਰਹਿੰਦੇ ਅਸੀਂ। ਲੇਕਿਨ ਜੀ ਜੋ ਘਟਨਾ ਹੋਈ ਆ ਬਹੁਤ ਨਿੰਦਿਆ ਵਾਲੀ ਘਟਨਾ ਹੈਗੀ ਆ, ਬਹੁਤ ਮਾੜੀ ਗੱਲ ਹੈਗੀ ਆ ਵੀ ਇੱਕ ਸਾਡੇ ਹਿੰਦੂ ਭਾਈਚਾਰੇ ਦੇ ਉੱਤੇ ਵੀ ਪੁੱਛ ਪੁੱਛ ਕੇ ਧਰਮ ਨਾਲ ਵੀ ਕਿਹੜੇ ਧਰਮ ਦੇ ਹੋ, ਕੀ ਕਰਦੇ ਹੋ, ਉਹਨਾਂ ਨੂੰ ਗੋਲੀਆਂ ਮਾਰੀਆਂ। ਵੀ ਤੁਸੀਂ ਯਾਰ ਕਿੱਧਰ ਨੂੰ ਤੁਰੀ ਜਾਂਦੀ ਆ ਇਹ ਸੰਸਾਰ, ਕਿੱਧਰ ਨੂੰ ਤੁਰਿਆ ਜਾਂਦਾ ਇਹ, ਕਿੱਧਰ ਨੂੰ ਪਾਕਿਸਤਾਨ ਵਾਲੇ ਕਿੱਧਰ ਨੂੰ ਜਾਈ ਜਾਂਦੇ ਆ, ਮੈਨੂੰ ਤਾਂ ਸਮਝ ਤੋਂ ਬਾਹਰ ਹੈਗੀ ਆ। ਹੁਣ ਇਹ ਇਹ ਗੱਲ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਉਹ ਬੱਚੇ ਜਿਹੜੇ ਉੱਥੇ ਗਏ ਸੀਗੇ, ਜਿਨ੍ਹਾਂ ਦੇ ਸਿਰ ਤੋਂ ਰੰਡੀਆਂ ਹੋ ਗਈਆਂ, ਸਿਰ ਤੋਂ ਚੁੰਨੀਆਂ ਲਹਿ ਗਈਆਂ ਹੈਗੀਆਂ ਨੇ, ਉਹਨਾਂ ਦੇ ਦਸ ਸੀਸ ਕਿੱਥੇ ਜਾਣਗੀਆਂ ਲੈ ਕੇ? ਉਹਨਾਂ ਦੀ ਹਾਅ ਹੀ ਲੱਗਣੀ ਆ, ਉਹ ਜਵਾਕਾਂ ਦੀ ਹਾਅ ਹੀ ਲੱਗਣੀ ਉਹਨਾਂ ਨੂੰ।
ਬਿਲਕੁਲ।
ਵੀ ਉਹਨਾਂ ਨੂੰ ਪੁੱਛਣਾ ਹੋਵੇ ਵੀ ਤੁਹਾਡੇ ਤੇ ਉਹ ਅੱਤਵਾਦੀਆਂ ਦੇ ਉੱਤੇ ਵੀ ਪੁੱਛ ਪੁੱਛ ਕੇ ਉਹਨਾਂ ਤੇ ਗੋਲੀ ਚਲਾਈ ਜਾਵੇ ਵੀ ਤੁਸੀਂ ਅੱਤਵਾਦੀ ਹੋ, ਤੁਹਾਡੇ ਠਾਹ ਕਰਕੇ ਗੋਲੀ ਮਾਰ ਦਿੱਤੀ ਜਾਵੇ, ਉਹਨਾਂ ਤੇ ਕੀ ਬੀਤੂਗੀ?
ਹੂੰ
ਪੱਤਰਕਾਰ ਜੀ, ਉਹਨਾਂ ਤੇ ਕੀ ਬੀਤੂਗੀ? ਉਹਨਾਂ ਦਾ ਵੀ ਉਹਨਾਂ ਦੇ ਵੀ ਬੱਚੇ ਹੋਣਗੇ, ਉਹਨਾਂ ਦੀ ਵੀ ਮਾਵਾਂ ਹੋਣਗੀਆਂ, ਉਹਨਾਂ ਦੀਆਂ ਵੀ ਭੈਣਾਂ ਹੋਣਗੀਆਂ, ਉਹਨਾਂ ਦੇ ਵੀ ਛੋਟੇ ਛੋਟੇ ਬੱਚੇ, ਭਰਾ, ਮਾਂ ਪਿਓ ਹੋਊਗਾ, ਉਹ ਤਰਸਣਗੇ ਨਹੀਂਗੇ? ਜਿਵੇਂ ਹੁਣ ਸਾਡੇ ਹਿੰਦੂ ਭਾਈਚਾਰਿਆਂ ਦੇ ਬੱਚੇ ਮਰ ਗਏ ਹੈਗੇ ਆ, ਉਹਨਾਂ ਦੇ ਮਾਂ ਪਿਓ ਕਿੱਦਾਂ ਤੜਫਦੇ ਪਏ ਹੈਗੇ ਆ, ਹਾਵਾਂ ਨਿਕਲਦੀਆਂ ਦਿਲ ਦੇ ਵਿੱਚੋਂ। ਵੀ ਇਹ ਜਿਹੜੇ ਉਹ ਬਹੁਤ ਘਟਨਾ ਮਾੜੀ ਆ, ਮਾੜੀ ਘਟਨਾ ਕੀਤੀ ਇਹਨਾਂ ਨੇ ਪਾਕਿਸਤਾਨ ਵਾਲਿਆਂ ਨੇ। ਵੀ ਤੇ ਮੈਂ ਇਹਨਾਂ ਨੂੰ ਇਹ ਵਾਰਨਿੰਗ ਦੇਣਾ ਚਾਹਣਾ ਵੀ ਜੇ ਲੜਨਾ ਹੀ ਆ ਯਾਰ, ਲਲਕਾਰ ਕੇ ਮਾਰੋ, ਸਾਨੂੰ ਵੀ ਫੜਾਓ ਅਸਲਾ ਵੀ ਲਲਕਾਰੋ ਵੀ ਆਓ, ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਕਿਹੜੇ ਭਾਅ ਵਿਕਦੀ ਆ। ਵੀ ਅਸੀਂ ਮਾਰਦੇ ਆ ਨਾ, ਜੇ ਅਸੀਂ ਦਸ ਲੈ ਜੇ ਮਰਾਂਗੇ ਨਾ ਤੇ ਦਸ ਦਾ ਅੱਤਵਾਦੀ ਲੈ ਕੇ ਮਰਾਂਗੇ ਹੀ ਮਰਾਂਗੇ ਅਸੀਂ। ਇੰਨੀ ਮਹਾਰਾਜ ਨੇ ਸਾਨੂੰ ਪਾਵਰ ਦਿੱਤੀ ਹੋਈ ਆ।
ਨਿਹੱਤਿਆਂ ਤੇ ਗੋਲੀ ਚਲਾਓ।
ਨਿਹੱਤਿਆਂ ਤੇ ਤਾਂ ਵੈਸੇ ਨਿਹੱਤਿਆਂ ਤੇ ਤਾਂ ਗੋਲੀ ਚਲਾਉਣੀ ਚਾਹੀਦੀ ਨਹੀਂ ਹੈਗੀ। ਕਿਸੇ ਧਰਮ 'ਚ ਨਹੀਂ ਲਿਖਿਆ ਨਿਹੱਤੇ ਤੇ ਗੋਲੀ ਚਲਾ ਦਿਓ, ਨਾ ਹਿੰਦੂ ਧਰਮ 'ਚ ਲਿਖਿਆ, ਨਾ ਮੁਸਲਮਾਨ ਭਾਈਚਾਰੇ 'ਚ ਲਿਖਿਆ, ਨਾ ਸਿੱਖਾਂ ਭਾਈਚਾਰੇ 'ਚ ਲਿਖਿਆ ਹੋਇਆ, ਕਿਸੇ ਧਰਮ 'ਚ ਨਹੀਂ ਲਿਖਿਆ ਵੀ ਨਿਹੱਤੇ ਤੇ ਗੋਲੀ ਚਲਾਉਣੀ ਆ। ਉਹ ਤਾਂ ਯਾਰ ਗੰਦੇ ਲੋਕ ਆ, ਮੈਂ ਗੰਦੇ ਲੋਕ ਕਹੂੰਗਾ ਉਹਨਾਂ ਨੂੰ, ਖੱਚ ਲੋਕ, ਜਮਾਂ ਹੀ ਬੇਕਾਰ ਰੱਦੀ, ਵੀ ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਵੀ ਮਾਰ ਦਿੱਤੇ, ਬੰਦੇ ਮਾਰ ਦਿੱਤੇ ਆ, ਵੀ ਮਾੜੀ ਗੱਲ ਆ। ਇੱਕ ਤੁਹਾਨੂੰ ਮੈਂ ਹੋਰ ਸੰਗਤ ਜੀ ਗੱਲ ਦੱਸਣਾ ਚਾਹੁੰਦਾ ਪੱਤਰਕਾਰ ਜੀ, ਉੱਥੋਂ ਦੇ ਜਿਹੜੇ ਮੁਸਲਮਾਨ ਭਾਈਚਾਰਾ ਹੈਗਾ, ਉਹਨਾਂ ਨੇ ਹਿੰਦੂ ਭਾਈਚਾਰੇ ਨੂੰ ਮੋਢੇ ਤੇ ਰੱਖ ਕੇ ਲੈ ਕੇ ਆਏ ਆ ਥੱਲਿਓਂ ਕੱਢ ਕੇ।
ਅੱਛਾ।
ਇਹ ਦੇਖੋ ਕਿੱਡੀ ਵੱਡੀ ਬਹਾਦਰੀ ਆ। ਆਪਾਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਮਾੜਾ ਨਾ ਕਹੀਏ, ਆਪਾਂ ਮੁਸਲਮਾਨ ਭਾਈਚਾਰੇ ਦੇ ਵਿੱਚ ਵੀ ਬੰਦੇ ਸਹੀ ਆ ਬਹੁਤ ਜ਼ਿਆਦਾ। ਵੀ ਦੇਖੋ ਇੱਕ ਬੰਦੇ ਨੇ ਆਪਣੀ ਜਾਨ ਗੋਲੀਆਂ ਆਪਣੇ ਸਰੀਰ ਦੇ ਉੱਤੇ ਵਰਾ ਲਈਆਂ ਨੇ ਵੀ ਉਹਨਾਂ ਨੂੰ ਬਚਾਉਣ ਵਾਸਤੇ। ਕਹਿੰਦੇ ਵੀ ਸਾਡੇ ਇਹ ਰਿਸ਼ਤੇਦਾਰ ਆ ਜਿਹੜੇ ਸਾਡੇ ਚੱਲ ਕੇ ਆਉਂਦੇ, ਇਹਨਾਂ ਦੇ ਸਿਰ ਤੋਂ ਹੀ ਰੋਟੀ ਖਾਂਦੇ ਆ, ਸਾਡਾ ਕਾਰੋਬਾਰ ਚੱਲਦੇ, ਸਾਡੇ ਬੱਚੇ ਪੜ੍ਹਦੇ ਆ। ਉਹਨਾਂ ਦਾ ਕਹਿਣਾ ਇਹ ਉੱਥੋਂ ਦਾ ਉਹ ਮੁਸਲਮਾਨ ਭਾਈਚਾਰਿਆਂ ਦਾ ਵੀ ਅਸੀਂ ਮਰ ਗਏ ਤਾਂ ਫੇਰ ਕੀ ਹੋਇਆ, ਆਪਣੇ ਹਿੰਦੂ ਭਾਈਚਾਰੇ ਵਾਸਤੇ ਹੀ ਮਰੇ ਆ ਨਾ। ਪਰ ਕਈ ਵਿੱਚ ਹੁਣ ਉਂਗਲਾਂ ਉਠਾਈ ਜਾਂਦੇ ਜੀ ਮੁਸਲਮਾਨ ਇੱਦਾਂ ਜੀ, ਮੁਸਲਮਾਨ ਉੱਦਾਂ ਜੀ। ਇਹ ਮੈਂ ਗਲਤ ਨਹੀਂ ਕਹਿਣਾ ਚਾਹੀਦਾ, ਧਰਮ ਸਾਰੇ ਇੱਕ ਹੀ ਹੈਗੇ ਆ। ਵੇਖੋ ਉਹਨਾਂ ਵਿੱਚ ਵੀ ਉਹੀ ਸਾਹ ਆ ਰਿਹਾ ਜੋ ਆਪਣੇ 'ਚ ਸਾਹ ਆ ਰਿਹਾ, ਜੋ ਹਿੰਦੂ ਭਾਈਚਾਰੇ 'ਚ ਸਾਹ, ਜੋ ਹਿੰਦੂ ਭਾਈਚਾਰੇ ਦੇ ਵਿੱਚ, ਮੁਸਲਮਾਨ ਭਾਈਚਾਰੇ ਦੇ ਵਿੱਚ ਖੂਨ ਉਹੀ ਸਾਰਾ ਸਾਰਿਆਂ 'ਚ ਹੈਗਾ, ਨਹੀਂ ਹੈਗਾ? ਤੇ ਇਹ ਆਪਾਂ ਕਿੱਧਰ ਨੂੰ ਲਈ ਜਾਂਦੇ ਆ, ਆਪਾਂ ਦੇਸ਼ ਆਪਣਾ ਕਿੱਧਰ ਨੂੰ ਜਾਈ ਜਾਂਦਾ। ਵੈਸੇ ਮੈਂ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਜਿਹੜੀ ਸਜ਼ਾ ਦੇਣੀ ਆ ਨਿਹੰਗਾ ਸਿੰਘਾਂ ਵਾਲੀ ਸਜ਼ਾ ਦਿੱਤੀ ਜਾਵੇ। ਇਹਦੀਆਂ ਦੋਨੇ ਗੁੱਟ ਵੱਢ ਦੇਣੇ ਜਾਂ ਚਾਹੀਦੇ ਜਿਹੜੇ ਹੱਥਾਂ ਨਾਲ ਗੋਲੀਆਂ ਚਲਾਈਆਂ ਨੇ, ਤੇ ਜਿਹੜੇ ਜਿਹੜੇ ਮੂੰਹ ਨਾਲ ਜੀਭ ਨਾਲ ਇਹ ਬੋਲੇ ਆ ਉਹ ਜੀਭ ਵੱਢ ਦੇਣੀ ਚਾਹੀਦੀ ਹੈਗੀ ਆ, ਤੇ ਦੋਨੇ ਲੱਤਾਂ ਵੱਢ ਦੇਣੀਆਂ ਚਾਹੀਦੀਆਂ। ਇਹ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਅੱਤਵਾਦੀਆਂ ਨੂੰ, ਵੀ ਪਤਾ ਲੱਗੇ ਦੁਨੀਆ ਵੀ ਦੱਸੇ ਵੀ ਆਹ ਕੀ ਗੱਲ ਹੋਈ ਆ। ਇੰਨਾ ਕੁ ਸਮਾਂ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ ਹੈਗੀ ਹੈ ਜਿਹੜੇ ਛਾਉਣੀ ਦੇ ਵਿੱਚ ਪਹੁੰਚੇ ਆ ਨਿਹੰਗ ਸਿੰਘ ਬਾਬਾ ਜੀ ਨਾਲ, ਤੇ ਉਹਨਾਂ ਦਾ ਇਹ ਕਹਿਣਾ ਹੈਗਾ ਵਾ ਜਿਹੜੇ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਬੜਾ ਆਪਣਾ ਹਿਤੇਸ਼ ਖੰਨਾ।